ਨਾਵਾ ਬਧਿਆ ਜਾ ਰਹੀ ਹੈ ਇਹਦੇ ਪਿੱਛੇ ਮਨੋਵਾਦੀ ਕਾਰਕਾਂ ਦੀ ਛਾਏ ਜਿਹਦੇ ਕਰਕੇ ਇਹ ਅਤਿਆਚਾਰ ਦਿਨ-ਦਿਨ ਵਧਦੇ ਜਾ ਰਹੇ ਤੇ ਚਰਮ ਸੀਮਾ ਤੇ ਪਹੁੰਚ ਰਹੇ ਮੈਂ ਸਿਰਫ 2-3 ਕਟਨਾਵਾਈ ਗਿਣਾਵਾਂਗਾ ਜਿਹਦੇ ਚ ਹਰਿਆਣਾ ਦੇ ਵਿੱਚ ਇੱਕ ਆਈਪੀਐਸ ਅਫਸਰ ਭਾਈ ਪੂਰਨ ਸਿੰਘ ਜੀ ਜੀ ਦੇ ਜਿਹੜਾ ਕਿ ਅੰਬੇਦਕਰੀ ਸੀ ਗਰੀਬ ਪਿਛੜੇ ਵਰਗ ਦੇ ਲੋਕਾਂ ਦੇ ਨਾਲ ਦਲਿਤ ਵਰਗ ਦੇ ਲੋਕਾਂ ਦੇ ਨਾਲ ਕਿਸਾਨਾਂ ਦੇ ਨਾਲ ਖੜਦਾ ਸੀ ਤੁਸੀਂ ਹੈਰਾਨ ਹੋਗੇ ਕਿ ਜਦੋਂ ਕਿਸਾਨਾਂ ਨੇ ਐਜੀਟੇਸ਼ਨ ਕੀਤਾ ਤਾਂ ਇਹ ਉੱਥੇ ਇੰਚਾਰਜ ਸੀ ਬੀਜੇਪੀ ਦੀ ਹਕੂਮਤ ਨੇ ਇਹਨਾਂ ਹੁਕਮ ਕੀਤਾ ਕਿ ਕਿਸਾਨਾਂ ਤੇ ਡਾਕੀ ਚਾਰਜ ਗੋਲੀਆਂ ਚਲਾਈਆਂ ਜਾਣ ਇਹਨਾਂ ਨੂੰ ਸਪੱਸ਼ਟ ਕਰਨ ਵਾਸਤੇ ਇਹਨਾਂ ਨੂੰ ਚੱਕੋ ਲੇਕਿਨ ਇਸ ਬੰਦੇ ਨੇ ਨਾ ਕਰਤੀ ਸੀ ਕਿ ਮੈਂ ਨਹੀਂ ਇਹ ਕਰਨਾ ਕਮ ਕਰਾਂ ਮੈਂ ਲਿਆਏ ਗੋਲੀ ਪੇ ਜਾਂਚ ਕਰਕੇ ਰੱਖਿਆ ਇਹ ਹਮੇਸ਼ਾ ਗਰੀਬ ਪਰਿਵਾਰਾਂ ਚੋਂ ਆਏ ਅਕਸਰਾ ਦੀ ਰਹਿਨਮਾਈ ਕਰਦਾ ਸੀ ਉਹਨਾਂ ਨੂੰ ਸਹੀ ਜਗ੍ਹਾ ਤੇ ਪਹੁੰਚਾਉਣਾ ਉਹਨਾਂ ਨੂੰ ਸਹੀ ਜਗ੍ਹਾ ਤੇ ਲਵਾਉਣਾ ਉਹਨਾਂ ਦੀ ਅੰਬੇਦਕਰੀ ਸੋਚ ਦੇ ਨਾਲ ਜੋ ਸਾਡਾ ਸੰਵਿਧਾਨ ਕਹਿੰਦਾ ਉਹਦੇ ਹੱਕ ਦਵਾਉਣ ਵਾਸਤੇ ਲੜਦਾ ਸੀ ਤੇ ਕੁਝ ਲੋਗੀ ਤੋਂ ਐਨਟੀਸੀ ਜਿਹੜੇ ਇਹਨੂੰ ਹਰ ਟਾਈਮ ਪਰੇਸ਼ਾਨ ਕਰਦੇ ਸੀ ਤੇ ਆਖਰ ਨੂੰ ਉਹ ਇਹ ਸੱਤਿਆਚਾਰ ਦੀ ਭੇਟ ਚੜ ਗਿਆ ਤੇ ਉਸਨੇ ਮਜਬੂਰ ਹੋ ਕੇ ਸੁਇਸਾਈਡ ਕੀਤਾ ਆਪਣੇ ਸੁਇਸਾਈਡ ਦੇ ਨੋਟ ਦੇ ਵਿੱਚ ਉਹ ਡੀਜੀਪੀ ਸਮੇਤ ਉਨਾ ਸਾਰੇ ਲੋਕਾਂ ਦੇ ਨਾਮ ਲਿਖੇ ਗਿਆ ਜਿਹੜੇ ਉਹਦੀ ਮੌਤ ਦੇ ਲਈ ਜ਼ਿੰਮੇਵਾਰ ਆ ਕੋਈ ਵੀ ਸੂਈ ਸੈ ਨੋਟ ਆਉਂਦਾ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ ਉਹਦੇ ਤੇ ਪਰਚਾ ਹੁੰਦਾ ਹੈ ਤੇ ਜੋ ਜੋ ਨਾਮ ਉਹਦੇ ਵਿੱਚ ਲਿਖੇ ਹੁੰਦੇ ਫਸਟ ਇਨਫੋਰਮੇਸ਼ਨ ਰਿਪੋਰਟ ਚੋ ਨਾਮ ਆਉਂਦੇ ਲੇਕਿਨ ਬੀਜੇਪੀ ਰੂਲਡਸ ਹਰਿਆਣਾ ਸਟੇਟ ਹੋਣ ਕਰਕੇ ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀ ਹੈ ਬੀਜੇਪੀ ਦੇ ਅਧਕਾਰ ਅੰਦਰ ਹੋਣ ਕਰਕੇ ਉਹਦੇ ਉਹ ਨਾਮ ਐਫ ਆਈ ਆਰ ਤੇ ਨਹੀਂ ਲਿਖੇ ਗਏ ਜਿਹੜੇ ਬੰਦਿਆਂ ਨੇ ਜ਼ਿੰਮੇਵਾਰ ਸੀ ਉਹਦੇ ਸੁਇਸਾਈਡ ਨੋਟ ਦੇ ਮੁਤਾਬਕ ਤੇ ਅੱਜ 6 ਦਿਨ ਹੋ ਗਏ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਡੀਜੀਪੀ ਤੇ ਜਾਂ ਉਹਨਾਂ ਸਾਰੇ ਲੋਕਾਂ ਤੇ ਪਰਿਵਾਰ ਨੂੰ ਇੱਥੇ ਤੱਕ ਕੇ ਉਸ ਦੀ লাশ ਦਾ ਮੂੰਹ ਦੇਖਣ ਤੱਕ ਰਸੀਬ ਨਹੀਂ ਹੋਇਆ ਅਜੇ ਤੱਕ ਹਰ ਰੋਜ਼ ਦਾਸ਼ ਦਾ ਨਿਰਾਦਰ ਕੀਤਾ ਜਾਂਦਾ ਹੈ ਕਿਰੇ 16 ਸੈਕਟਰ ਜੋ ਪੀਜੀਏ ਲੈ ਜਾਂਦੇ ਪੀਜੀਏ ਤੋਂ ਦੂਸਰੇ ਪਾਸੇ ਲਿਆਦੇ ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਬੱਚਿਆਂ ਨੂੰ ਉਹਦੇ ਪਿਤਾ ਦੀ ਦਾਸ਼ਤਕ ਜਾਣ ਨਹੀਂ ਦਿੱਤਾ ਗਿਆ ਹਰਿਆਣਾ ਪੁਲਿਸ ਹਰਿਆਣਾ ਦੇ ਭਾਜਪੀ ਦੇ ਲੀਡਰ ਹਰ ਰੋਜ਼ ਪਰਿਵਾਰ ਨੂੰ ਆਕੇ ਦਬਾਉਂਦੇ ਐ ਕਿ ਉਹ ਆਪਣੇ ਹੱਕਾਂ ਲਈ ਨਾ ਲੜਨ ਉਸ ਦੀ ਏ ਡੀਜੀਪੀ ਦੀ ਘਰ ਵਾਲੀ ਬਾਈ ਪੂਰਨ ਦੀ ਘਰ ਵਾਲੀ ਵੀ ਆਈਐਸ ਹੈ ਤੇ ਪੰਜਾਬ ਦੀ Dalit ਪਰਿਵਾਰ ਦੀ ਜੰਪੜ ਹੈ ਕੋਟ ਫਤਿਹੋਰ ਦਾ ਪਿੰਡ ਹੈ ਉਹਦਾ ਭਾਈ ਆਮ ਆਦੀ ਪਾਰਟੀ ਚੋਂ ਐਮਐਲਏ ਹੈ ਉਹਦਾ ਘਰ ਵਾਲਾ ਏ ਡੀਜੀਪੀ ਸੀ ਆਪ ਆਈਐਸ ਹਰਿਆਣਾ ਚ ਫੇਰ ਵੀ ਇੱਕ Dalit ਹੋਣ ਕਰਕੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਇੱਕ ਪਿਛੜੇ ਵਰਗ ਦੀ ਹੋਣ ਕਰਕੇ ਇਸ ਕਰਕੇ ਕਿ ਉਹ ਗਰੀਬ ਲੋਕਾਂ ਦੀ ਰਹਿਨਵਾਈ ਕਰਦਾ ਸੀ ਉਹਨੂੰ ਇਨਸਾਫ ਨਹੀਂ ਮਿਲਿਆ ਅੱਜ ਤੱਕ ਇਨਸਾਫ ਨਹੀਂ ਮਿਲਿਆ ਇਹ ਕੋਈ ਘਟਨਾ ਨਹੀਂ ਹੈ ਦੇਸ਼ ਦੇ ਵਿੱਚ ਯੂਪੀ ਦੇ ਵਿੱਚ ਹਰੀਓਮ ਬਾਦਮਿਕੀ ਨੌਜਵਾਨ ਉਸ ਨੂੰ ਰਾਇਬਰੇਲੀ ਏਰੀਆ ਦੇ ਵਿੱਚ ਰਾਤ ਨੂੰ ਘੇਰ ਕੇ ਮੌਬਨੇ ਮਾਰਿਆ ਹੈ ਇੱਥੇ ਹੀ ਬਸ ਨਹੀਂ ਹੈ ਕੀਪ ਜਸਟਿਸ ਆਫ ਇੰਡੀਆ ਸਭ ਤੋਂ ਸਰਵਿਸ ਚ ਪੋਸਟ ਹੈ ਜਿਹੜੀ ਕਿ ਜੁਡੀਸ਼ੀਅਰ ਵਿੱਚ ਟੌਪ ਦੀ ਪੋਸਟ ਹੈ ਪੂਰੇ ਤੇ ਦਿੱਤੀ ਛਿੱਟ ਕਰਨ ਦੀ ਕੋਸ਼ਿਸ਼ ਹੋਈ ਹੈ ਤੇ ਉਹਦੇ ਨਾਅਰੇ ਮਾਰੇ ਗਏ ਹੁਣ ਪੰਜਾਬ ਦੇ ਵਿੱਚ ਅੰਬੇਦਕਰ ਸਾਹਿਬ ਦੇ ਪੁੱਤ ਨੂੰ ਬਾਰ-ਬਾਰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਮਰਸਰ ਦੇ ਵਿੱਚ ਜਲੰਧਰ ਦੇ ਵਿੱਚ ਫਲੋਰ ਦੇ ਵਿੱਚ ਕਿੰਨੀਆਂ ਹੀ ਘਟਨਾਵਾਂ ਹੋ ਗਈਆਂ ਕਿ ਵਾਰ-ਵਾਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਬੇਇਜਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਦੇ ਵਿੱਚ ਅੰਬੇਦਕਰ ਸਾਹਿਬ ਦੇਖਲਾ ਬੋਲੇ ਤੇ ਉਹਨਾਂ ਨੂੰ ਕਹਿੰਦੇ ਆ ਕਿ ਇਹ ਫੈਸ਼ਨ ਹੋ ਗਿਆ ਅੱਜਕੱਲ। ਕੀ ਆ ਹੈ ਅੰਬੇਦਕਰ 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 ਕਰਦੇ ਹੋ? ਇਸ ਤਰ੍ਹਾਂ ਦੀ ਨੀਤੀ ਦੇ ਨਾਲ ਅੱਜ ਦੀ ਸਰਕਾਰ ਚੱਲ ਰਹੀ ਹੈ ਇਹ ਭਾਈ ਪੂਰਨ ਸਿੰਘ ਇਹ ਮਸੀਹਾ ਸੀ ਦਲਿਤ ਵਰਗ ਦਾ ਪਿਛੜੇ ਵਰਗ ਦਾ ਇੱਕ ਇਤਿਹਾਸ ਦਾ ਮਸੀਹਾ ਸੀ ਤੇ ਅੱਜ ਉਸ ਦੀ Laash ਆਪਣੇ ਸੰਸਕਾਰ ਨੂੰ ਵੇਟ ਕਰ ਰਹੀ ਹੈ ਲੇਕਿਨ ਉਹਨੂੰ ਸੰਸਕਾਰ ਨਹੀਂ ਹੋ ਰਿਹਾ ਕਿਉਂਕਿ ਜਿਹੜਿਆ ਬੰਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਨਾ ਫੜਿਆ ਗਿਆ ਨਾ ਸਜ਼ਾ ਦਿੱਤੀ ਗਈ ਨਾ ਐਫਆਈਆਰ ਦਾ ਨਾਮਜ਼ਦ ਕੀਤਾ ਗਿਆ ਜਿਹਦੇ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਰੈਜ਼ੈਂਟਮੈਂਟ ਹੈ ਪੂਰੇ ਦੇਸ਼ ਦੀ ਮਿਨੋਰਟੀਜ਼ Dalit ਵਰਗ ਪਿਛੜਾ ਵਰਗ ਆਦੀਵਾਸੀ ਹਰ ਗਰੀਬ ਪਰਿਵਾਰ ਅੱਜ ਚਿੰਤਤ ਹੈ ਆਪਣੇ ਫਿਊਚਰ ਦੇ ਲਈ ਇਸ ਸਰਕਾਰ ਦੇ ਵਿੱਚ Dalit ਵਰਗ ਪਿਛੜਾ ਵਰਗ ਜਨ ਜਾਤੀਆਂ ਤੇ ਮਿਨਿਓਰਟੀਜ਼ ਦਾ ਰਹਿਣਾ ਮੁਹਾਲ ਹੋਇਆ ਹੋਇਆ ਇਸ ਦੇ ਵਿੱਚ ਤੇ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਐਸੀ ਮੰਗ ਕਰਦੇ ਆ ਕਿ ਜਿਹੜੇ ADGP ਹਰਿਆਣਾ ਦੀ ਮੌਤ ਲਈ ਬਦੇ ਜ਼ਿੰਮੇਵਾਰ ਹੈ ਉਹਨਾਂ ਨੂੰ ਤੁਰੰਤ ਫੜਿਆ ਜਾਵੇ ਜਿਹੜਾ ਡੀਜੀਪੀ ਆ ਉਥੇ ਦਾ ਉਸ ਨੂੰ ਤੁਰੰਤ ਹੌਦੇ ਤੋਂ ਲਾਂਬੇ ਕੀਤਾ ਜਾਵੇ ਤੇ ਉਹਨੂੰ ਹੱਥਕੜੀ ਲਗਾ ਕੇ ਅੰਦਰ ਪਿੱਟਿਆ ਜਾਵੇ ਤੇ ਪਰਿਵਾਰ ਦੀ ਜੋ ਜੋ ਮੰਗ ਹੈ ਪਰਿਵਾਰ ਦੀ ਮਦਦ ਕੀਤੀ ਜਾਵੇ ਇਸ ਦੁੱਖ ਕਢੀ ਦੇ ਵਿੱਚ ਉਹਨਾਂ ਨੂੰ ਇਨਸਾਫ ਦਿੱਤਾ ਜਾ ਦਿੱਤਾ ਜਾਵੇ ਕਾਂਗਰਸ ਪਾਰਟੀ ਪੂਰੇ ਦੇਸ਼ ਦੀ ਕਾਂਗਰਸ ਪਾਰਟੀ ਸੋਨੀਆ ਗਾਂਧੀ ਜੀ ਨੇ ਵੀ ਚਿੱਠੀ ਦਿੱਤੀ ਹੈ ਰਾਹੁਲ ਗਾਂਧੀ ਜੀ ਵੀ ਚਿੰਤਿਤ ਹੈ ਤੇ ਖੜਗੇ ਸਾਹਿਬ ਦਾ ਜੀ ਮਨੂ ਕੱਲ ਟੈਲੀਫੋਨ ਆ ਕੇ ਉਹਨਾਂ ਨੇ ਸਾਰੀ ਜਾਣਕਾਰੀ ਪਰਿਵਾਰ ਵਾਸਤੇ ਲਈ ਹੈ ਇਸ ਕਰਕੇ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਖੜੀ ਹੈ ਐਸੀ ਮੰਗ ਕਰਦੇ ਆ ਕਿ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਹਨ ਉਹਨਾਂ ਨੂੰ ਜਿਹੜੀ ਉਹ ਇਨਸਾਫ ਮੰਗਦੀ ਹੈ ਉਹਨਾਂ ਨੂੰ ਇਨਸਾਫ ਦੁਆਇਆ ਜਾਵੇ ਪ੍ਰਧਾਨ ਜੀ ਅ ਦੋਸੋ ਚੰਨੀ ਸਾਹਿਬ ਨੇ ਬਸਤਾਰ ਪੂਰਕ ਕਈ ਨਾ ਕਰਮ ਬਾਰੇ ਤੁਹਾਨੂੰ ਜਾਣੂ ਕਰਵਾਇਆ ਹੈ। ਔਰ 3-4 ਘਟਨਾਵਾਂ ਦਾ ਉਹਨਾਂ ਨੇ ਵਰਣਨ ਕੀਤਾ ਹੈ। ਉਦਾਹਰਨ ਦੇ ਤੌਰ ਤੇ ਜਿਹੜਾ رائے ਬਰੇਲੀ ਦੇ ਵਿੱਚ ਅ ਹਰੀ ਓਮ ਸੀਗਾ ਜਿਹਨੂੰ ਕੁੱਟਿਆ ਗਿਆ। ਕਹਿੰਦੇ ਚੋਰ ਹੈ। ਅਗਰ ਉਹ ਚੋਰ ਹੈ ਤਾਂ ਉਹਨੂੰ ਪੁਲਿਸ ਸਟੇਸ਼ਨ ਫੜਾਇਆ ਜਾਣਾ ਚਾਹੀਦਾ ਹੈ। ਨਾ ਕੀ ਉਹਨੂੰ ਕੁੱਟ ਮਾਰ ਕੇ ਮਰਨ ਵਾਸਤੇ ਉਥੇ ਛੱਡ ਦੇਣਾ ਚਾਹੀਦਾ ਇਹ ਐਸੀਆ ਕਟਨਾ ਕਰਮ ਇਹ ਗਰੀਬ ਵਿਅਕਤੀ ਨਾਲ ਕਿਉਂ ਜ਼ਿਆਸਤੀ ਹੋ ਰਹੀ ਹੈ ਚੋਰ ਅਗਰ ਚੋਰ ਹੈ ਤਾਂ ਉਹਨੂੰ ਫੜਾ ਦੇਣਾ ਚਾਹੀਦਾ ਪੁਲਿਸ ਸਟੇਸ਼ਨ ਦੇ ਵਿੱਚ ਜੇ ਵਾਈ ਪੂਰਨ ਸਿੰਘ ਕੁਮਾਰ ਜੇ ਸੁਰੱਖਿਤ ਨਹੀਂ ਹੈ ਜੇ ਪੰਜਾਬ ਦਾ ਹਰਿਆਣਾ ਦਾ ਏਡੀਜੀਪੀ ਤਾਂ ਮੈਨੂੰ ਲੱਗਦਾ ਕੋਈ ਵਿਅਕਤੀ ਸੁਰੱਖਿਤ ਨਹੀਂ ਹੈ ਔਰ ਠੀਕ ਹੈ ਜਨੀ ਸਾਹਿਬ ਨੇ ਇਹ ਬੇਸਿਕਲੀ ਜਾਨ ਬੁੱਝ ਕੇ ਕੀਤਾ ਜਾ ਰਿਹਾ ਦੇਸ਼ ਦੇ ਅੰਦਰ ਬੀਜੇਪੀ ਸਰਕਾਰ ਦੁਆਰਾ ਇਹ ਪੋਲਰਾਈਜੇਸ਼ਨ ਦੀ ਰਾਜਨੀਤੀ ਕਰ ਰਹੀ ਹੈ ਬੀਜੇਪੀ ਸਰਕਾਰ ਕਿਉਂਕਿ ਦੇਸ਼ ਦੇ ਅੰਦਰ ਕੋਈ ਕੰਮ ਤਾਂ ਕੀਤਾ ਨਹੀਂ ਜੋ ਦੇਸ਼ ਦੇ ਹਾਲਾਤ ਨੇ ਦੇਸ਼ ਦੇ ਅੰਦਰ ਪੋਲਰਾਈਜੇਸ਼ਨ ਕਰਕੇ ਧਰਮਾਂ ਦੇ ਨਾਮ ਤੇ ਲੋਕਾਂ ਨੂੰ ਵੰਡ ਕੇ ਜਾਤੀਆਂ ਦੇ ਨਾਮ ਤੇ ਵੰਡ ਕੇ ਬੀਜੇਪੀ ਆਪਣਾ ਵੋਟ ਦੇ ਡੱਬੇ ਭਰਦੀ ਹੈ ਕੰਮ ਦੇ ਆਧਾਰ ਤੇ ਨਹੀਂ ਜਾਂ ਵੋਟ ਚੋਰੀ ਕਰ ਲੈਂਦੀ ਸੋ ਇਸੇ जान के ये गृह गृहमंत्री के मुंह चो निकले हुए शब्द नहीं ये बड़ी सोची साची समझ देश के दे गृहमंत्री ने राज्यसभा से बयान दिया क्या अंबेडकर अंबेडकर लगा रखी है इतनी बार अगर भगवान का नाम लेते तो स्वर्ग में चले जाते ये क्यों एरा कारण है कि राहुल गांधी लाल किताब कॉन्स्टिट्यूशन दी ਲੈ ਕੇ कसम खांदा ਤੇ ਨਾਲ ਚੱਲਦਾ ਲੈ ਕੇ ਦੇਸ਼ ਦਾ ਈਸਵਰੀ ਉਪਰਾਸ਼ਟਪਤੀ ਦਾ ਜਿਹੜਾ ਚੁਣავ ਸੀ ਜਿਹੜਾ ਵਿਅਕਤੀ ਹਮੇਸ਼ਾ ਕੌਨਸਟੀਟਿਊਸ਼ਨ ਦੀ ਕਿਤਾਬ ਜੇਬ ਚ ਰੱਖਦਾ ਸੀ